ਹਾਂਜੀ, ਅਸੀਂ ਚੱਲੇ ਹਾਂ ਜੀ ਪ੍ਰੀਤ ਹੋਰਾਂ ਦੇ ਘਰ। ਪ੍ਰੀਤ ਅੱਜ ਵੀ ਚੱਲੀ ਕੈਨੇਡਾ ਨੂੰ। ਚਲੋ। ਹਾਂਜੀ, ਪ੍ਰੀਤ ਤੇ ਉਹਦੇ ਮੰਮਾ ਚੱਲੇ ਆ ਜੀ ਕੈਨੇਡਾ ਨੂੰ, ਆਪਣੇ ਬੇਟੇ ਦੇ ਕੋਲ ਚੱਲੇ ਆ। ਪ੍ਰੀਤ ਦੇ ਮੰਮੀ ਦਾ ਵੀ ਵੀਜ਼ਾ ਲੱਗ ਗਿਆ ਸੀ ਤੇ ਪ੍ਰੀਤ ਦਾ ਵੀ। ਪਹੁੰਚ ਗਏ ਅਸੀਂ ਉਹਨਾਂ ਦੇ ਘਰ।
ਹਾਂਜੀ।
ਆਹ ਹਾਂ ਤੇ ਦੇਖੋ।
ਇਹ ਪਿਆਜ਼ ਸੀ, ਉਹ ਵਿੱਚ ਪਾਏ ਤੇ ਇੱਕ ਰਹਿ ਗਿਆ ਸੀ ਤੇ ਉਹ ਆ ਵੀ ਕੰਮ ਛੋਟਾ ਜਿਹਾ ਬਹਿਣਾ ਤਾਂ ਹੁੰਦਾ ਨਹੀਂ।
ਚਲੋ।
Thank you.
ਚਲੋ ਭਾਈ, ਉਧਰ ਵੀ ਦਿਓ।
ਨਹੀਂ ਕਿ ਬਸ।
ਨਹੀਂ, ਕੋਈ ਗੱਲ ਨਹੀਂ।
ਜੂਠਾ ਨਹੀਂ ਦੇਣਾ ਨਾ?
ਇਹ ਚਮਚਾ ਹੋਰ ਲੈ ਲਓ ਉੱਧਰੋਂ।
ਅੰਮ੍ਰਿਤ ਛਕਿਆ।
ਚਲੋ ਠੀਕ ਹੈ।
ਇੱਕ ਮਿੰਟ। ਆਓ ਭਾਈ, ਲੰਬਾ ਸਫ਼ਰ ਆ ਤੁਹਾਡਾ।
ਹੋਰ।
ਪਰਮਾਤਮਾ ਰਾਜੀ ਰੱਖੇ।
ਲੰਬਾ ਇੱਕ ਵਾਰੀ ਸੌਂ ਗਈਆਂ ਤੇ ਬਸ ਜਹਾਜ਼ 'ਚ ਵੜ ਗਏ।
ਬਸ ਇਹ ਅਰਦਾਸ ਕਰੋ, ਠੀਕ ਠਾਕ ਪਹੁੰਚ ਜਾਈਏ।
ਨਹੀਂ, ਅਰਦਾਸ ਹੈ ਇਹ।
ਕੋਈ ਨਹੀਂ, ਘਬਰਾਓ।
ਪਹੁੰਚ ਜਾਈਏ।
ਤੂੰ ਤਾਂ ਜੂਠਾ ਖਾ ਲੈਣੀ ਮੈਨੂੰ ਪਤਾ।
ਹਾਂ।
ਲੈ ਭਾਈ।
ਨਹੀਂ, ਉਹ ਕੀ ਕਹਿੰਦੀ ਤੋਂ? ਚਲੋ ਜੀ।
ਰਾਜੀ ਰਹੋ, ਖੁਸ਼ ਰਹੋ ਜੀ।
ਚੰਗਾ।
ਹੁਣ ਭਾਈ ਤਾਂ ਹੈ ਨਹੀਂ ਭਾਈ, ਚਲੋ ਬਾਕੀ ਬਾਅਦ ਚ ਆਉਂਦੇ ਆ।
ਨੇ ਆ ਜਾਣਾ ਥੋੜੇ ਦਿਨਾਂ ਨੂੰ।
ਹਾਂ, 20 ਦਿਨ ਤੱਕ ਆ ਜਾਣਾ।
ਆ ਜਾਣਾ 20 ਦਿਨ ਤੱਕ।
ਹਾਂ, 20 ਦਿਨ ਤੱਕ ਆ ਜਾਣਾ।
ਰੋਟੀ ਮਿਸ ਕਰੂੰਗੀ ਨਾ ਤੁਹਾਡੀ।
ਚੰਗਾ, ਰੋਣਾ ਨਹੀਂ ਹੈ, ਤਕੜੀ ਹੋ ਗਈ। ਬਸ ਮੈਂ ਬਾਬੇ ਸੁਣੀ ਆ ਵੀ ਹੋਰ ਰੋਣ ਨਹੀਂ।
ਬਸ ਬਸ ਬਸ, ਰੋਣਾ ਨਹੀਂ।
ਅੱਖਾਂ ਦਿਖਾਈ।
ਦੇਖ ਅੱਖਾਂ ਕਿਵੇਂ ਲਾਲ ਕੀਤੀਆਂ ਨੇ।
ਵਧੀਆ ਲਾਈਫ ਦੇਵੇ ਪਰਮਾਤਮਾ ਹੋਰ ਅੱਗੇ। ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵੇਰ ਦਾ ਟਾਈਮ ਹੈਗਾ ਜੀ, 10 ਵੱਜ ਗਏ ਤੇ ਅੱਜ ਮੈਂ ਇਕੱਲੀ ਘਰ ਸੀ, ਹੁਣੇ ਹੀ ਆਈ ਹੈ ਸ਼ਾਲੂ ਵੀ ਕੰਮ ਕਰਨ ਵਾਸਤੇ ਤੇ ਜੁਗਨੂ ਅੱਜ ਗਿਆ ਹੋਇਆ ਜੀ ਡਾਕਟਰ ਸਾਹਿਬ ਦੇ ਨਾਲ, ਉਹਦੀ ਅੱਜ ਕਟਿੰਗ ਕਰਵਾਉਣੀ ਹੈ। ਡਾਕਟਰ ਸਾਹਿਬ ਕਹਿੰਦੇ ਅੱਜ ਕਟਿੰਗ ਵਾਲੇ ਨੇ ਆਉਣਾ ਹੈ ਤੇ ਚਲੋ ਮੈਂ ਲੈ ਚੱਲਦਾ ਹਾਂ, ਅੱਜ ਉਹਦੀ ਕਟਿੰਗ ਕਰਵਾਉਣੀ ਹੈ। ਗਰਮੀ ਬਹੁਤ ਹੈਗੀ ਹੈ, ਵਿਚਾਰਾ ਗਰਮੀ ਬੜੀ ਮੰਨਦਾ ਸੀ ਤੇ ਕਟਿੰਗ ਕਰਾਉਣੀ ਵੀ ਉਹਦੀ ਬਹੁਤ ਜ਼ਰੂਰੀ ਸੀਗੀ। ਕਾਫੀ ਵੱਡੇ ਵੱਡੇ ਵਾਲ ਤੇ ਸੰਘਣੇ ਵਾਲ ਆਏ ਉਹਦੇ ਤੇ ਵਿਚਾਰੇ ਨੂੰ ਗਰਮੀ ਬੜੀ ਲੱਗਦੀ ਹੈ। ਚਲੋ ਜੀ, ਜਦੋਂ ਆਊਗਾ ਨਾ ਮੈਂ ਦਿਖਾਵਾਂਗੀ ਉਹਦੀ ਕਟਿੰਗ ਕਿਸ ਤਰ੍ਹਾਂ ਦੀ ਕੀਤੀ ਹੈ ਜੁਗਨੂ ਦੀ। ਜੀ ਦੁਪਹਿਰ ਟਾਈਮ ਹੋ ਗਿਆ ਜੀ। ਅੱਜ ਮੈਂ ਲੰਚ ਦੇ ਵਿੱਚ ਬਣਾ ਰਹੀ ਹਾਂ ਇੱਕ ਖਾਸ ਕਿਸਮ ਦੀ ਪੁਲਾਓ ਬਣਾ ਰਹੀ ਹਾਂ। ਦੇਖੋ, ਕੜੀ ਚੌਲ ਤਾਂ ਆਪਾਂ ਖਾਂਦੇ ਹੀ ਖਾਂਦੇ ਹੁੰਦੇ ਹਾਂ ਤੇ ਪਰ ਕੜੀ ਵਰਗਾ ਸਵਾਦ ਜਿਹੜਾ ਹੈਗਾ ਏ ਉਹ ਆਪਣੇ ਪੁਲਾਓ ਦੇ ਵਿੱਚ ਆਵੇ ਤੇ ਆਪਾਂ ਅੱਜ ਉਸ ਤਰ੍ਹਾਂ ਦੇ ਰਾਈਸ ਬਣਾਵਾਂਗੇ, ਕੜੀ ਵਾਲੇ ਚੌਲ ਜਾਂ ਕੜੀ ਵਾਲੇ ਰਾਈਸ। ਉਹ ਜੀ ਆਪਾਂ ਕੱਟ ਲਿਆ ਆਲੂ ਔਰ ਪਿਆਜ਼, ਲਗਾਉਂਦੇ ਆਪਾਂ ਤੜਕਾ। ਪਾ ਲਿਆ ਜੀ ਆਪਾਂ ਸਰ੍ਹੋਂ ਦਾ ਤੇਲ। ਤੇਲ ਗਰਮ ਹੋਏ ਤੇ ਪਾ ਦਿੰਦੇ ਹਾਂ ਜੀ ਆਪਾਂ ਜੀਰਾ ਵਿੱਚ ਤੇ ਪਾਵਾਂਗੇ ਜੀ ਪਿਆਜ਼। ਮੈਂ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੀ ਜੀ, ਕਿਉਂਕਿ ਅਸੀਂ ਜ਼ਿਆਦਾ ਮਸਾਲੇ ਵਗੈਰਾ ਜ਼ਿਆਦਾ ਯੂਜ਼ ਨਹੀਂ ਕਰਦੇ ਹੈਗੇ ਆਪਾਂ, ਬਸ ਸਿੰਪਲ ਆਪਣੇ ਮਸਾਲੇ ਹੁੰਦੇ ਆ। ਤੇ ਮੈਂ ਟਮਾਟਰ ਜ਼ਰੂਰ ਪਾਉਂਦੀ ਹੁੰਦੀ ਹਾਂ ਜੀ ਕੜ੍ਹੀ ਦੇ ਵਿੱਚ ਵੀ, ਜਦ ਵੀ ਮੈਂ ਬਣਾਉਂਦੀ ਹਾਂ। ਮੈਨੂੰ ਟਮਾਟਰਾਂ ਤੋਂ ਬਿਨਾਂ ਟੇਸਟ ਹੀ ਨਹੀਂ ਆਉਂਦਾ ਹੈਗਾ। ਤੇ ਲਓ ਜੀ, ਆਪਣਾ ਤੜਕਾ ਵੀ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਆਲੂ ਪਾ ਦੇਵਾਂਗੇ। ਤੇ ਆਪਾਂ ਨੇ ਪਾ ਦਿੱਤੇ ਜੀ ਆਲੂ। ਜਦ ਤੱਕ ਹੁਣ ਆਪਣੇ ਆਲੂ ਨਹੀਂ ਪੱਕ ਜਾਣਗੇ, ਆਪਾਂ ਉਦੋਂ ਤੱਕ ਇਹਨੂੰ ਪਕਾਵਾਂਗੇ। ਥੋੜ੍ਹਾ ਜਿਹਾ ਹੋਰ ਪਾਣੀ ਪਾ ਦੇਵਾਂਗੇ ਇਹਦੇ ਵਿੱਚ। ਹਾਂਜੀ, ਸੱਚ ਇੱਕ ਮੈਂ ਹੋਰ ਜੀ ਇਹਦੇ ਵਿੱਚ ਹਿੰਗ ਵੀ ਪਾਈ ਹੈ ਤੇ ਤੁਸੀਂ ਵੀ ਹਿੰਗ ਜ਼ਰੂਰ ਪਾਇਓ। ਕੜ੍ਹੀ ਦਾ ਸਵਾਦ ਵੀ ਵੈਸੇ ਹਿੰਗ ਦੇ ਨਾਲ ਹੀ ਬਣਦਾ ਹੈ। ਤੇ ਅੱਜ ਮੇਰੇ ਕੋਲ ਨਾ ਕੜ੍ਹੀ ਪੱਤਾ ਵੀ ਹੈ ਨਹੀਂ ਸੀ ਤੇ ਕਸੂਰੀ ਮੇਥੀ ਵੀ ਹੈ ਨਹੀਂ ਗੀ। ਚੌਲ ਆਪਾਂ ਜੀ ਪਹਿਲਾਂ ਹੀ ਭਿਉਂ ਕੇ ਰੱਖ ਦਿੱਤੇ ਸੀ ਇੱਕ ਗਲਾਸ। ਤੇ ਹੁਣ ਆ ਰਿਹਾ ਜੀ ਆਪਣਾ ਸੀਕਰੇਟ ਇਨਗਰੀਡੀਐਂਟ ਲੱਸੀ। ਲੱਸੀ ਵਾਲੇ ਚਾਵਲ ਬਣਾ ਰਹੇ ਹਾਂ ਜੀ ਆਪਾਂ ਕੜ੍ਹੀ ਦਾ ਸਵਾਦ ਲੈਣ ਲਈ। ਇੱਧਰ ਆਪਣੇ ਆਲੂ ਵੀ ਪੱਕ ਗਏ ਨੇ ਜੀ, ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਚਾਵਲ ਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ 3 ਗਲਾਸ ਲੱਸੀ ਦੇ ਪਾ ਦੇਣੇ ਆ, ਕਿਉਂਕਿ ਇੱਕ ਗਲਾਸ ਆਪਾਂ ਚਾਵਲ ਲਏ ਸੀ ਤੇ 3 ਗਲਾਸ ਆਪਾਂ ਲੱਸੀ ਦੇ ਪਾਵਾਂਗੇ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਥੋੜ੍ਹੀ ਦੇਰ ਹਿਲਾਉਂਦੇ ਰਹਾਂਗੇ ਤੇ ਫਿਰ ਇਹਨੂੰ ਢੱਕ ਕੇ ਆਪਾਂ ਪਕਾਵਾਂਗੇ।
ਲਓ ਜੀ, ਦੇਖੋ ਜੀ, ਆਪਣੇ ਕੜੀ ਚਾਵਲ ਬਣ ਗਏ ਹੈ। ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੇ ਨੇ ਤੇ ਖਾਣ ਨੂੰ ਵੀ ਬਹੁਤ ਟੇਸਟੀ ਬਣਿਆ, ਬਿਲਕੁਲ ਕੜੀ ਵਾਲਾ ਹੀ ਸਵਾਦ ਆ ਰਿਹਾ ਹੈ ਜੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਇਸ ਤਰ੍ਹਾਂ ਕੜੀ ਚਾਵਲ ਬਣਾ ਕੇ ਦੇਖਿਓ ਬੇਸਣ ਤੋਂ ਬਿਨਾਂ। ਹਾਂਜੀ, ਦੇਖੋ ਜੀ, ਆਪਣੇ ਕੜੀ ਚਾਵਲ ਬਣ ਕੇ ਤਿਆਰ ਹੋ ਗਏ। ਕੜੀ ਚਾਵਲ ਮਤਲਬ ਕੜੀ ਵਾਲਾ ਟੇਸਟ, ਲੱਸੀ ਵਾਲੇ ਚਾਵਲ ਬਣ ਕੇ ਆਪਣੇ ਤਿਆਰ ਹੋ ਗਏ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਟੇਸਟੀ ਬਣੇ ਹੈ। ਤੇ ਮੈਂ ਦੇਖ ਲਿਆ ਟੇਸਟ ਇਹਦਾ ਤੇ ਬਹੁਤ ਹੀ ਟੇਸਟੀ ਬਣਿਆ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਤੇ ਕੜੀ ਬਣਾਉਣ ਦੀ ਲੋੜ ਨਹੀਂ ਪੈਣੀ ਹੈਗੀ। ਜੇ ਕਦੇ ਮਤਲਬ ਜਲਦੀ ਵਿੱਚ ਬਣਾਉਣੇ ਹੋਣ ਤੇ ਕੜੀ ਦਾ ਸਵਾਦ ਲੈਣਾ ਹੋਵੇ ਕੜੀ ਚਾਵਲ ਦਾ, ਤੇ ਆਪਾਂ ਆਹ ਰੈਸਪੀ ਜਿਹੜੀ ਹੈਗੀ ਟਰਾਈ ਕਰਕੇ ਦੇਖ ਸਕਦੇ ਆ, ਤੇ ਜ਼ਰੂਰ ਟਰਾਈ ਕਰਿਓ। ਇੱਧਰ ਦੇਖੋ ਜੀ ਜੁਗਨੂ ਦਾ ਲੁੱਕ। ਵਾਲ ਵੈਸੇ ਕਟਿੰਗ ਕਰ ਤਾਂ ਦਿੱਤੇ ਆ, ਪਰ ਜ਼ਿਆਦਾ ਨਹੀਂ ਕਟਿੰਗ ਕੀਤੀ ਹੈਗੀ। ਡਾਕਟਰ ਸਾਹਿਬ ਕਹਿੰਦੇ, ਉਹ ਕਟਿੰਗ ਵਾਲਾ ਕਹਿੰਦਾ ਵੀ ਇਦਾਂ ਹੀ ਸੋਹਣਾ ਲੱਗਦਾ ਇਹ, ਵੀ ਜ਼ਿਆਦਾ ਆਪਾਂ ਕਟਿੰਗ ਨਹੀਂ ਕਰਨੀ ਹੈਗੀ, ਥੋੜ੍ਹੇ ਥੋੜ੍ਹੇ ਹੀ ਵਾਲ ਕੱਟੇ ਆ ਇਹਦੇ। ਚਲੋ ਜੀ, ਡਾਕਟਰ ਸਾਹਿਬ ਨੂੰ ਪਾ ਕੇ ਦਿੰਨੇ ਆ ਜੀ ਰੋਟੀ। ਇੱਧਰ ਆਪਾਂ ਨੇ ਮੈਂ ਭਿੰਡੀਆਂ ਦੀ ਸਬਜ਼ੀ ਵੀ ਬਣਾਈ ਸੀ। ਆ ਲਓ, ਅੱਜ ਮੈਂ ਥਾਲੀ ਤਿਆਰ ਕਰੀ ਹੈ ਜੀ, ਭਿੰਡੀ ਦੋ ਪਿਆਜ਼ਾ,
ਇਹ ਕੀ ਆ? ਭਿੰਡੀ, ਦੋ ਪਿਆਜ਼, ਦੋ ਭਿੰਡੀਆਂ।
ਦੋ ਪਿਆਜ਼ਾ ਭਿੰਡੀ।
ਇਹ ਹਸਪਤਾਲ ਵਾਲੀ ਲੱਗੇ ਮੈਨੂੰ।
ਹਾਂ, ਉਹ ਜਿਹੜੇ ਤੁਸੀਂ ਲੈ ਕੇ ਆਏ ਸੀ ਉੱਥੋਂ ਤੋੜ ਕੇ ਕਲੀਨਿਕ ਤੋਂ, ਥੋੜ੍ਹੀਆਂ ਜਿਹੀਆਂ ਸੀ, ਮੈਂ ਕਿਹਾ ਚੱਲ ਆਪਣੇ ਜੋਗੀਆਂ ਬਣ ਜਾਣੀਆਂ ਨੇ, ਬਹੁਤ ਨੇ। ਉਹ ਸੱਚ ਅਸਲੀ ਚੀਜ਼ ਤਾਂ ਮੈਂ ਭੁੱਲ ਗਈ, ਆਹ ਚੀਜ਼ ਤਾਂ ਮੈਂ ਪਾਉਣੀ ਭੁੱਲ ਗਈ ਸੀ, ਕੜੀ ਚੌਲ। ਆਹ ਦੇਖੋ, ਮੈਂ ਕੜੀ ਚੌਲ ਬਣਾਏ ਨੇ, ਦੇਖੋ ਤਾਂ ਸਹੀ ਖਾ ਕੇ ਕੜੀ ਚੌਲ।
ਕੜੀ ਚੌਲ, ਇਹ ਕੜੀ ਚੌਲ ਮੈਂ
ਪਹਿਲਾਂ ਖਾ ਕੇ ਦੱਸੋ, ਕੜੀ ਚੌਲ ਵਾਲਾ ਸਵਾਦ ਆਉਂਦਾ?
ਹੂੰ
ਆ ਰਿਹਾ? ਆ ਰਿਹਾ ਨਾ ਕੜੀ ਚੌਲ ਵਾਲਾ ਸਵਾਦ? ਇਹ ਪਹਿਲਾਂ ਦੀ ਕਿਵੇਂ ਬਣਾਏ ਹੋਣਗੇ, ਦੱਸੋ ਮੈਨੂੰ। ਹੈਂ,
ਹੂੰ ਕੜੀ ਦੇ ਵਿੱਚ ਵਾਲ ਲਏ ਹੋਣਗੇ।
ਇਹਦੇ ਵਿੱਚ ਕੋਈ ਬੇਸਣ ਨਹੀਂ, ਕੋਈ ਕੁਛ ਨਹੀਂ, ਕੋਈ ਅਲੱਗ ਤੋਂ ਕੜੀ ਨਹੀਂ।
ਹੂੰ
ਇਹ ਹੈਗੇ ਆ ਲੱਸੀ ਵਾਲੇ ਚੌਲ, ਖੱਟੀ ਲੱਸੀ ਵਾਲੇ ਚੌਲ ਹੈ ਇਹ।
ਹੂੰ
ਟੇਸਟੀ ਬਣਿਆ ਨਾ? ਮੈਨੂੰ ਵੀ ਲੱਗਿਆ ਬਿਲਕੁਲ ਹੀ ਕੜੀ ਵਰਗਾ ਹੀ ਸਵਾਦ।
ਹੂੰ।
ਜੁਗਨੂ ਵੀ ਅੱਜ ਕਟਿੰਗ ਕਰਾ ਕੇ ਆਇਆ ਹੈ, ਹੈ ਨਾ?
ਓਕੇ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਜੇ ਲਾਈਕ, ਕਮੈਂਟਸ ਵਗੈਰਾ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ ਜੀ ਮੇਰੇ ਵੀਡੀਓ ਨੂੰ। ਤੇ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਪਰਮਾਤਮਾ ਤੁਹਾਡਾ ਸਾਰਿਆਂ ਦਾ ਭਲਾ ਕਰੇ, ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ ਪਰਮਾਤਮਾ।